ਬੱਚੇ ਬਣੇ ਆ।
ਐਸੇ ਹਾਂ ਹਾਂ।
ਪੁੱਤਰਾ ਕਿਵੇਂ?
ਕਹਿਣੇ ਲਾਉਂਦੇ ਸੀ ਉਹ ਭੈਣ ਚੋਦ
ਚਾਹ ਚੂਹ ਪੀ ਲਈ?
ਹਾਂ ਹਾਂ, ਵੀ
ਭੈਣ ਦੀ ਮਛਲੀ ਜੀ ਕਿੱਡੀ ਕੁੱਤੀ ਆ, ਸਾਲ ਦੀ ਮਚਾ ਦਿੰਦੀ ਜਿੱਥੇ ਦੰਦੀ ਵੱਢਦੀ ਹੈ ਨਾ।
ਬੋਲਾ ਮਸਾ।
ਅਸੀਂ ਵੀ ਮੈਂ ਪਿੰਡ ਵਾਲੇ ਕਬੂਤਰ ਤਾਂ ਰੋਕਤੇ।
ਦਿਆ ਕਿਹੜਾ?
ਕਿੱਥੇ ਜਾਂਦੇ ਇੱਥੇ ਬੈਠੇ ਆ।
ਮੈਂ ਢਿੱਲਾ ਜਾ ਹੋ ਗਿਆ ਭੈਣ ਦਾ ਗੱਡੀ ਡਾਊਨ ਹੋਈ ਸੀ ਬਾਹਲੀ।
ਅੱਛਾ।
ਅੱਜ ਕਿੱਥੇ ਉਹ ਮੋਰ ਨੂੰ ਕਬੂਤਰ ਫੜਾਇਆ
ਜੱਸੇ ਬਾਈ, ਬਾਈ ਲੋਕਲ ਜੱਸੇ ਐਂਟਰੀ ਫੜਾ ਦੇ।
ਲਿਆ ਕੋਈ ਨੀ, ਖੇਡਦੇ ਕੰਮ ਆਇਓ ਖੇਡਦੇ ਖੇਡਦੇ।
ਫੌਜੀ ਜਗਰ ਦੇ ਨਾਲ ਲੇਗਾ।
ਚੰਗਾ ਅੱਗੇ ਬਾਈ ਫੌਜੀ ਚੱਕਰ ਦੇ ਨਾਲ।
ਚਗਰ ਫੌਜੀ ਵਾਲਾ, ਚਗਰ ਫੌਜੀ ਵਾਲਾ ਤਾਂ ਕਹਿੰਦਾ ਲੈ ਕੇ ਫੌਜੀ ਜਗਰ ਦਾ ਕਹਿੰਦਾ ਚਗਰ ਫੌਜੀ।
ਜਾ ਉਧਰ ਦਿਖਾਇਆ ਗੇੜਾ ਗੂੜਾ ਦਿਆ।
ਪਤਾ ਮੈਨੂੰ। Live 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 live.
ਉਹਦੇ ਕੋਲ, ਮੁੰਡੇ ਕੋਲ।
ਫਿਰ ਐਂ ਕਰਕੇ ਉਹ ਘਰੋਂ ਤੇ ਉਹ ਇੱਕ ਦੇ ਨਾਲ ਭੈਣ ਦੇ ਸਾਰੀ ਝਾੜ ਪੈ ਗਈ ਜਿਹੜੇ ਛੱਡਣ ਵਾਲੀ ਮਗਰਲੀ ਤੂੜੀ ਉਹ ਸਾਰ ਕੋਈ ਝਾੜ ਪੈ ਗਈ, ਤੂੜੀ ਦੀ ਝਾੜ, ਉਹ ਤਾਂ ਐਂ ਕੱਟ ਬਣੇ ਫਿਰਨ ਜਿਵੇਂ ਖਿੱਚੇ ਹੁੰਦੇ ਆ, ਚਾਰ ਚਾਰ ਇਕੱਠੀਆਂ, ਤਿੰਨ ਤਿੰਨ ਇਕੱਠੀਆਂ।
ਹਾਂ, ਇਕੱਠੀਆਂ ਬਣਦੀਆਂ ਨੇ।
ਉਹ ਇੱਕ ਨੂੰ ਫੜ ਕੇ ਦੇਖ ਉਹ ਵੀ ਦੂਜਾ ਫੜਿਆ ਉਹ ਵੀ। ਮੈਂ ਜਮਾ ਮੈਂ ਕਿਹਾ ਸਾਰੀ ਚੈੱਕ ਕਰ ਲੈ ਸਾਰੀ ਝਾੜ।
ਹਾਂ,
ਮੈਂ ਕਿਹਾ ਹੁਣ ਇਉਂ ਕਰ ਪੱਟ ਦੇ ਇਹਨਾਂ ਨੂੰ ਸਾਰਿਆਂ ਨੂੰ।
ਮੁੜ ਕੇ ਲੋਟ ਹੀ ਨਹੀਂ ਆਉਂਦੀ।
ਹਾਂ,
ਦਿਖਾ ਜੱਸੇ ਨੂੰ, ਮਾਰੋ ਜੱਸੇ ਤੇ।
ਜੱਸੇ ਦੇ ਫੋਕਸ ਕੱਪ।
ਛੱਡ ਦਾਂਗੇ 25 ਨੂੰ ਇੱਥੇ ਆ ਸੋਨੇ ਦੀਆਂ ਝਾਂਜਰਾਂ ਦੇ ਬਠਿੰਡੇ ਕੋਲੇ ਬਾਜੀ ਆ। ਇੱਕ ਆਪਾਂ ਛੱਡਾਂਗੇ 27 ਨੂੰ ਇੱਥੇ ਖਜੂਰਾਂ ਦੇ ਕੋਠੇ ਆ ਜਗਰਾਉਂ ਦੇ ਨਾਲ
ਉਹ ਕੋਠਿਆਂ ਤੇ ਹੀ ਆ। ਠੀਕ ਆ, ਕੋਠਿਆਂ ਵਾਲੀਆਂ ਛੱਡਣੀਆਂ, ਕੋਠਿਆਂ ਵਾਲੀਆਂ ਛੱਡਣੀਆਂ।
ਹੈਂ। ਹਾਂ, ਹੁਣ ਕੋਠੇ ਵਾਲੀਆਂ ਫਿਰ ਆਹ ਦਿਨਾਂ 'ਚ ਮੈਂ ਕੋਠੇ ਵਾਲੀਆਂ ਛੱਡ ਦਿੰਦਾ
ਵਧੀਆ, ਨਾਲੇ ਨਿਬੜ ਜਾਂਦੀ ਇੱਕ ਦਿਨ ਚ।
ਹੋਰ ਪਿੰਡਾਂ ਵਾਲੀਆਂ ਰੋ। ਓਏ ਆਹ ਪਿੰਡਾਂ ਵਾਲਿਆਂ ਦਾ ਕੰਮ ਪਤਾ ਕੀ, ਹੁਣ ਤਿੰਨ ਤਿੰਨ ਦਿਨ ਉੱਥੇ ਯਾਰ ਬੰਦੇ ਚੱਕ ਕੇ ਤੁਰੇ ਫਿਰੋ, ਹੁਣ ਉਹ ਗੱਲ ਅੱਗੇ ਵਾਲੀ ਤਾਂ ਹੈ ਨਹੀਂ, ਭੱਜੇ ਫਿਰਾਂਗੇ ਤਿੰਨ ਤਿੰਨ ਦਿਨ ਭੈਣਾ ਭੱਜੇ ਫਿਰੋ ਮਗਰ ਬੰਦੀਆਂ ਲੈ ਕੇ।
ਆਹੋ, ਬਾਕੀ ਯਾਰ ਉਹਦਾ ਕੰਪੀਟੀਸ਼ਨ ਬਾਹਲਾ ਹੋ ਗਿਆ ਹੁਣ।
ਹਾਂ, ਉਹਦਾ ਬੰਦੇ ਹੁਣ ਪੂਰੇ ਨਾਲ ਫਿਰ 10-15 ਬੰਦੇ ਦਾ ਫਿਰ ਪੂਰੇ ਡਾਰ ਹੀ ਹੋਣ, ਪੂਰੇ ਹਿੰਮਤ ਵਾਲੇ ਜੇ ਜਾਨਵਰ ਤੇ ਜਾਂ ਫਿਰ ਕੁਦਰਤੀ ਕੋਈ ਜਿਹੜਾ ਬਾਹਲਾ ਸਿਆਣਾ ਉਹ ਢਾਂਗੀ ਢੂੰਗੀ ਲੱਗ ਜਾਂਦਾ।
ਹਾਂ ਹਾਂ।
ਫੁੱਲ ਡਿੱਗ ਵੀ ਨਾ। ਕੀ ਦੇਣਾ ਦਿੰਦੇ ਕਿ ਨਹੀਂ?
ਪਰਤੇ ਤੇ ਮਾਰ ਗਿਆ ਯਾਰ।
ਇੱਥੋਂ
ਹੈ ਹੋਰ ਫਿਰ ਤਾਂ ਕਿੰਨੇ ਲਿਆਂਦੇ ਆ ਕਬੂਤਰ?
ਹੈਗੇ ਆ ਦੋ ਤਿੰਨ।
ਦੋ ਤਿੰਨ।
ਪੰਜ ਹੋ ਗਏ, ਦੋ ਤਿੰਨ।
ਹਾਂ ਬਈ, ਲੋਕੋ ਗੁੱਸਰ ਨੂੰ ਉਹਨੇ ਜਰਸੀ ਦਾ ਸੀ ਇੱਕ ਕਬੂਤਰ ਸੀ,
ਆ ਬਈ ਜੱਸਾ ਲੋਪੋ,
ਤੇ ਇਹ ਰਹਿ ਗਏ ਫਿਰ ਇਹ ਕਹਿੰਦੇ ਵੀ ਬੰਦੇ ਕਾ ਵੀ ਕਿਵੇਂ ਕਰਨੀ, ਕਹਿੰਦੇ ਵੀ ਚੱਲ ਉਹਨਾਂ ਨੇ ਫਿਰ ਪਾਰਟੀਆਂ ਪਾਤੀਆਂ ਜੀ, 7 ਦਾ ਟਾਈਮ ਕਰਕੇ ਬੰਦੇ ਵਿੱਚੋਂ ਕਹਿੰਦੇ 7:30 ਦਾ।
ਕਰੋ ਦਰਸ਼ਨ।
ਮੈਂ ਕਿਹਾ ਕਾਹਨੂੰ ਜੁਨਾਲ ਪਵਾਉਣੇ ਆ ਕਿਸੇ ਦੇ ਯਾਰ, ਹੈਂ, ਉਹੀ ਪਾਰਟੀਆਂ ਪਾ ਕੇ ਕੋਈ ਜਿਹਦੇ ਕਰਮਾਂ ਚ ਹੋਇਆ ਨੂੰ ਦੇ ਉਹ ਏਜੰਸੀ ਨੂੰ
ਕਬੂਤਰ ਲਿਖੇ ਗਏ ਆ ਤੇ ਉੱਲੇ ਹੀ ਲਵਾਉਣੇ ਹੁਣ।
ਪਿੰਡ ਦੇ ਵਿੱਚ ਆ ਜਾ। ਨਹੀਂ, ਉਹ ਤਾਂ ਬਾਹਰ ਬਾਹਰ ਜਾ ਰਹੇ ਕੋਲੇ, ਪਿੰਡ ਦੇ ਵਿੱਚ ਆ। ਉਹਦਾ ਬਾਪੂ ਨੂੰ ਛੱਡ ਦੇਣਾ।
ਠੀਕ ਹੈ, ਠੀਕ ਹੈ।
ਇੱਕ ਤਾਂ ਦੀਪਾ ਹੈ ਲੰਮਾ ਜਿਹਾ, ਵਿਚਾਲੇ ਜੀ ਘਰ ਆ ਉਹਦਾ।
ਉਧਰੋਂ ਮੂਹਰੇ ਦਿਖਾ ਕੇ ਕਾਪੀ ਵਾਲੇ ਨੂੰ।
ਭਾਈ ਇੱਥੇ ਬਾਜ ਦੇ ਦੇ ਯਾਰ ਐਂਟਰੀਆਂ ਵਾਲੇ ਨੂੰ।
ਜਿਹੜੇ ਵੀ ਰਹਿੰਦੇ ਆ ਉੱਤੇ ਸਾਰੇ ਹੀ ਆ ਜਾਓ।
ਤਿੰਨ ਰਹਿੰਦੇ ਆ ਬੰਦੇ ਯਾਰ, ਉਹ ਤਾਂ ਆਪਣੀ ਹੈ ਗੱਲ, ਤੂੰ ਚੱਕ ਬਾਪੂ ਵਾਲੀ ਉਹ ਕਰ ਲਾਂਗੇ।
ਲਵਾ ਫਿਰ ਪਾਣੀ ਜਗੇ ਦੇ ਬਾਜ।
ਉਹ ਤਿੰਨ ਬੰਦਿਆਂ ਦੀ ਐਂਟਰੀ ਰਹਿੰਦੀ ਆ, ਬਾਕੀ ਪਾਣੀ ਦੇ ਲੋ।
ਚੰਗਾ ਤੂੰ ਲਵਾ।
ਗੇੜੇ ਹੀ ਕਢਾਈ ਜਾਂਦੇ ਐ ਆ ਬਹੁਤ ਜ਼ੋਰ ਦੀ ਵੱਜਣ ਗਿੱਟੇ ਪੈਪ।
ਕੀ
ਆਏ ਨਹੀਂ ਵੀ ਪਾਸੇ ਜਾਣਗੇ।
ਪਾਣੀ ਦੇਈ ਜਾਂਦੇ ਆ ਬਸ ਹੁਣ।
ਚੱਲ ਬਣਾ ਬਲੌਗ।
ਸਮਾਨ ਕੈਨੇਡਾ ਬੋਲਦਾ।
ਨਹੀਂ, ਹੁਣ ਲੋਕਾਂ ਦੇ ਸਿਆਣੇ
ਆਹੀ ਚੱਲਣ ਦੇ ਅੱਜ ਲਾਈ।
ਉਹ ਤੁਹਾਡੇ ਕਿੰਨੇ ਆ? ਦੋ ਆ। ਕਿੰਨੇ ਤੁਹਾਡੇ ਆ? ਆ ਕੋਈ ਗੱਲ ਨਹੀਂ, ਤਿੰਨੇ ਹੀ ਰਹਿੰਦੇ ਆ। ਕੋਈ ਗੱਲ ਨਹੀਂ, ਬਾਤ ਕਰ ਲਾਂਗੇ।
ਜੌੜਿਆਂ ਦੇ ਪਿੰਡ ਗੁੱਸਰ ਸਹੀ ਹੁੰਦੇ।
ਪਹਿਲੇ ਤੇਰਾ ਮੈਂ 500 ਘੱਟ।
ਕੱਲੀ ਜੋੜਿਆਂ ਦੇ ਪਿੰਡ ਪਈ।
ਵੀ ਬਣ ਕੇ ਪਾਣੀ ਦੇ ਦਿਓ, 10 ਮਿੰਟਾਂ ਦੇ ਬੈਠਾ ਛੱਡਾਂਗੇ।
ਚਲੋ ਚਲੋ ਬਸ।
10 ਮਿੰਟਾਂ 10।
ਬਸ ਦੁਆ ਦੇ ਬਾਅਦ ਜਿਹੜੇ ਕਰਾਏ ਫਿਰ ਦੁਆ ਦੇ ਹੁੰਦੇ ਸਾਰੇ।
ਉਹ ਨੰਬਰ ਲਾ ਕੇ ਦੇ ਦਿੰਦਾ ਕੋਈ ਨਾ। ਆਹੋ।
ਆਪਣਾ ਡੈਡੀ ਠੀਕ ਰਹਿੰਦਾ?
ਰੁਕਦਾ ਨਹੀਂ ਹੁੰਦਾ ਜੀ, ਰੁਕਦਾ ਨਹੀਂ ਹੁੰਦਾ, ਰੁਕਦਾ ਨਹੀਂ ਹੁੰਦਾ।
ਐਂ ਚੱਲੀ ਜਾਂਦੇ। ਕੋਈ ਗੱਲ ਨਹੀਂ।
ਰੋਕਣੀ ਸੀ।
ਵੀਡੀਓ ਬੰਦ
ਪਿਛਲੇ ਸਾਲ ਦੇਣ ਲੱਗੇ ਸੀ, ਦੇਣੀ ਨਹੀਂ।
ਭਾਦੋ ਚ ਲੱਗਣਾ।
ਹੈ ਭਾਦੋ ਜਾਂ ਜਿਵੇਂ ਕਿ ਇੱਕ ਸਾਲ ਬੜੇ ਭਾਦੋ ਚ ਦੇਣ ਲੱਗੇ ਸੀ।
ਥੋੜਾ ਥੱਲੇ ਦਾ ਲੈਂਦੇ ਫੰਗਾ ਜਾਂ ਤੋਂ ਮਗਰ ਵਿੱਚ ਲੜਾਈ ਆ।
ਮੈਂ ਪਤਾ ਨਹੀਂ ਕੀ ਵੱਜਿਆ ਓਏ।
ਚੱਕ ਗਈ।
ਆਹ ਲੱਤਾਂ ਵਿੱਚ ਦੀ ਨਿਕਲੀ ਲੱਗਦੀ, ਪਾਰਟੀ ਵੀ ਸੀ। ਆ ਬੀਬੀ ਬੈਠੀ ਵਿਚਾਲੇ ਹਨਾ। ਹੈ ਤਾਂ ਚੱਲ ਗਏ, ਉਹ ਉੱਥੋਂ ਬਣਾਵਾਂਗੇ।
ਇਹ ਲੈ ਕਿੱਥੋਂ ਦਾ?
ਇੱਥੋਂ। ਹੋਰ ਬਈ।
ਠੀਕ ਹੈ।
ਸਮਾਨ ਤਾਂ ਮੈਂ ਵੈਸੇ ਨਾ ਰੱਖਦਾ ਹੁੰਦਾ, ਇੱਥੇ ਤਾਂ ਨਹੀਂ ਬਣਾਉਂਦਾ।
ਵਧੀਆ ਪਲੇਅਰ ਪਹੁੰਚੇ ਹੋਏ ਆ ਬਾਈ ਅੱਜ। ਆ ਬਾਈ ਨਿੰਮਾ ਦੇ ਆਉਣ ਸੀ। ਯਾਰ ਦੇਖਣੀ ਸੀ ਲਾਈਵ ਸਾਫ਼ ਚੱਲਦੀ ਨਹੀਂ, ਪਤਾ ਨਹੀਂ ਚੱਲਦਾ ਕਿੰਨਾ ਦੂਜੀ ਸਕਰੀਨ ਤੇ ਹੋਰ ਹੀ ਹੋਈ ਜਾਂਦੀ।
ਪੁਲਿਸ ਲਾਏ।
ਹੂੰ।
ਚਾਰ ਜਣੇ ਰਹਿੰਦੇ ਪੁਲਿਸ ਲਾਏ।
ਵੀਡੀਓ ਦੱਸਿਓ ਬਾਈ, ਸਾਫ਼ ਆਉਂਦੀ ਆ? ਨਾਲੇ ਆਵਾਜ਼ ਦੱਸ ਦਿਓ ਕਿਵੇਂ ਆਉਂਦੀ ਆ। ਕਬੂਤਰਾਂ ਨੂੰ ਪਾਣੀ ਪੂਣੀ ਦੇਈ ਜਾਂਦੇ ਸਾਰੇ।
ਤਾਂ ਜਾ।